ਸੋ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਦਾ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੀ ਹਦਾਇਤਾਂ ਅਨੁਸਾਰ ਅੰਮ੍ਰਿਤਸਰ ਪੁਲਿਸ ਕਮਿਸ਼ਨੇਟ ਨੇ ਪਿਛਲੇ 24 ਘੰਟਿਆਂ 'ਚ ਪੰਜ ਮੁਕਦਮੇ ਕਮਰਸ਼ਲ ਕੁਆਟਿਟੀ ਦੇ ਐਨਡੀਪੀਐਸ ਦੇ ਦਰਜ ਕੀਤੇ ਆ ਵੱਖ-ਵੱਖ ਥਾਣਿਆਂ 'ਚ ਜਿਹੜੇ ਪੰਜ ਮੁਕਦਮੇ ਹੈਗੇ ਆ ਉਹਨਾਂ ਵਿੱਚ ਅਸੀਂ 6 ਗ੍ਰਿਫਤਾਰੀਆਂ ਪਾਈਆਂ ਤੇ ਜਿਹੜਾ ਪਹਿਲਾ ਮੁਕਦਮਾ ਹੈਗਾ ਪੀਐਸ ਛਾਟਾ ਦਾ ਐਸਆਈਆਰ ਨੰਬਰ 38 ਉਹਦੇ 'ਚ ਅਸੀਂ ਅਮਨਦੀਪ ਸਿੰਘ ਲਾਇਸ ਸੋਨੋ ਤੇ ਪਵਨ ਕੁਮਾਰ ਲਾਇਸ ਗੋਰਾ ਰੈਸ ਕੀਤੇ ਆ ਤੇ ਇਹਨਾਂ ਤੋਂ ਸਾਨੂੰ 265 ਗ੍ਰਾਮ ਹਿਰੋਇਨ ਬਰਾਮਦ ਹੋਈ ਹੈ। ਨੰਬਰ 2 ਮੁਕਦਮਾ ਮਕਬੂਲਪੁਰੇ ਦਾ ਹੈਗਾ ਹੈ। ਐਫ ਆਈ ਆਰ ਨੰਬਰ 25। ਇਹਦੇ ਚ ਅਸੀਂ ਰਣਜੀਤ ਸਿੰਘ ਲਾਇਸ ਜਮੀ ਅਰੈਸਟ ਕੀਤਾ। ਇਹ ਤੋਂ ਸਾਨੂੰ 270 ਗ੍ਰਾਮ ਹਿਰੋਇਨ ਬਰਾਮਦ ਹੋਈ ਹੈ। ਬਾਕੀ ਤਿੰਨ ਮੁਕਦਮੇ ਬੀ ਡਿਵੀਜ਼ਨ ਥਾਣੇ ਦੇ ਹੈਗੇ ਆ। ਐਫ ਆਈ ਆਰ ਨੰਬਰ 383940। ਇਹਦੇ ਚ ਅਸੀਂ ਖੁਸ਼ਵੰਤ ਸਿੰਘ ਲਾਇਸ ਲੋਸਾ ਹੈਪੀ son of ਨਰੇਸ਼ ਕੁਮਾਰ ਤੇ ਵਿਰੇਂਦਰ ਕੁਮਾਰ ਲਾਇਸ ਬਿੰਦੂ ਅਰੈਸਟ ਕੀਤੇ ਆ। ਇਹਨਾਂ ਤੋਂ ਸਾਨੂੰ 260 ਗ੍ਰਾਮ 270 ਗ੍ਰਾਮ ਤੇ 265 ਗ੍ਰਾਮ ਰਿਸਪੈਕਟਿਵਲੀ ਹਿਰਨ ਬ੍ਰਾਹਮ ਦੋਈਏ ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਨਾ ਹੈ ਜਿਹੜੇ ਅਸੀਂ 6 ਬੰਦੇ ਅਰੈਸਟ ਕੀਤੇ ਇਹਨਾਂ ਤੇ ਪਹਿਲਾਂ ਹੀ ਕਮਰਸ਼ੀਅਲ ਕੁਆਂਟੀਟੀ ਦੇ ਪਰਚੇ ਦਰ ਸਿਗੇ ਪਹਿਲਾਂ ਤੇ ਵੱਖ-ਵੱਖ ਮੁਕੱਦਮੇ ਦਰ ਸਿਗੇ ਵੱਖਰੇ-ਵੱਖਰੇ ਥਾਣਿਆਂ 'ਚ ਤੇ ਇਹ ਫਿਲਹਾਲ ਬੇਲ ਤੇ ਬਾਹਰ ਸਿਗੇ ਤੇ ਇਹਨਾਂ ਦੇ ਅਸੀਂ ਨਾਲ ਦੇ ਨਾਲ ਹੀ ਬੈਕਵਰਡ ਤੇ ਫਾਰਵਰਡ ਲਿੰਕਜੇਸ ਵੀ ਐਕਸਪਲੋਰ ਕਰ ਰਹੇ ਹਾਂ ਤੇ ਜੋ ਵੀ ਸਾਨੂੰ ਪਤਾ ਚੱਲੇਗਾ ਅਸੀਂ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਾਵਾਂਗੇ ਤੇ ਇਹਦੇ ਨਾਲ ਨਾਲ ਮੈਂ ਦੱਸਣਾ ਚਾਹਨਾ ਕਿ ਇਹਨਾਂ ਨੂੰ ਰੈਸਟ ਕਰਕੇ ਇਹ ਪੂਰਾ 1 ਕਿਲੋ 323 ਗ੍ਰਾਮ ਸਾਨੂੰ ਬਰਾਮਦ ਹੋਈ ਹੈ ਪੰਜਾਬ ਪੁਲਿਸ ਦੇ ਪੁਲਿਸ ਕਮਿਸ਼ਨਰ ਟਮਰੇ ਸਰ वचन ਬੰਦਾ ਅਸ਼ਾਰੇ ਚ ਅਮਨ ਕਾਨੂੰਨ ਤੇ ਸ਼ਾਂਤੀ ਬਣਾਈ ਰੱਖਣ ਲਈ ਧੰਨਵਾਦ